ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਅੱਜ ਦੀ ਅਸੀਂ ਵੀਡੀਓ ਇੱਕ ਖਾਸ ਪਤੀ ਪਤਨੀ ਦੇ ਲਈ ਲੈ ਕੇ ਆਏ ਹਾਂ ਕਿ ਕਿਵੇਂ ਇੱਕ ਲੜਕਾ ਪੱਗ ਬੰਨ੍ਹ ਰਿਹਾ ਹੁੰਦਾ ਹੈ ਅਤੇ ਉਸ ਦੀ ਪਤਨੀ ਉਸ ਨੂੰ ਕਿਵੇਂ ਕਹਿੰਦੀ ਹੈ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸੁਣੀ ਸਰਦਾਰਾ, ਪੱਗ ਨੂੰ ਬੰਨ੍ਹਣ ਲੱਗਿਆਂ ਪਹਿਲਾ ਲੜ ਤੂੰ ਪਿਆਰ ਦਾ ਬੰਨ੍ਹੀਂ, ਦੂਜੇ ਲੜ ਵਿੱਚ ਸਾਡੀ ਜ਼ਿੰਦਗੀ ਬੰਨ੍ਹੀਂ, ਜੇ ਹੋਵੇ ਮੇਰੀ ਮਾਫੀ ਮੰਨੀਂ। ਤੀਜਾ ਲੜ ਸਾਡੇ ਵਿਸ਼ਵਾਸ ਦਾ ਬੰਨ੍ਹੀਂ, ਜੋ ਥੰਮ੍ਹ ਹੈ ਕਬੀਲਦਾਰੀ ਦਾ। ਚੌਥੇ ਲੜ ਨੂੰ ਬੰਨ੍ਹਣ ਲੱਗਿਆਂ ਇੱਕ ਗੱਲ ਦਾ ਧਿਆਨ ਤੂੰ ਰੱਖੀਂ, ਦੁੱਖ ਸੁੱਖ ਵਿੱਚ ਕਦੇ ਹੱਥ ਨਾ ਛੱਡੀਂ। ਪੰਜਵਾਂ ਲੜ ਵਾਅਦਾ ਕਰ, ਨਸ਼ਿਆਂ ਵਿੱਚ ਕਦੇ ਜਵਾਨੀ ਨਾ ਰੋਲੀਂ। ਛੇਵਾਂ ਲੜ ਪੱਗ ਆਪਣੀ ਨੂੰ ਤਾਜ ਸਮਝੀਂ, ਗੁਰੂਆਂ ਦੇ ਆਸ਼ੀਰਵਾਦ ਸਮਝੀਂ। ਸੱਤਵਾਂ ਲੜ ਤੂੰ ਕੱਸ ਕੇ ਬੰਨ੍ਹੀਂ, ਸੱਤ ਜਨਮਾਂ ਤੱਕ ਨਾਲ ਹੀ ਚੱਲੀਂ। ਇੱਕ ਵਚਨ ਹੁਣ ਮੈਂ ਵੀ ਕਰਦੀ, ਬਣ ਕੇ ਰਹੂੰ ਸਦਾ ਤੇਰੀ ਪੱਗ ਦੀ ਕਲਗੀ। ਜਿਹੜੀ ਟੌਰ ਬਣੂ ਸਰਦਾਰੀ ਦੀ, ਸੁਣੀ ਸਰਦਾਰਾ ਵੇ, ਪੱਗ ਬੰਨ੍ਹੀਂ ਤੂੰ ਸਰਦਾਰੀ ਦੀ।